ਅਕਸਰ ਹੀ ਕਹਿੰਦੇ ਨੇ ਕਿ ਜਿੰਨੇ ਵੀ ਅਜਿਹਾ ਕੁਝ ਕੀਤਾ, ਭਾਵੇਂ ਮੇਰੇ ਭਰਾ ਨੇ ਵੀ ਕੀਤਾ, ਇੱਕ ਉਹਨਾਂ ਦੀ ਬੜੀ ਵੀਡੀਓ ਵਾਇਰਲ ਹੁੰਦੀ, ਉਹਦੇ ਕੱਖ ਨਾ ਰਵੇ।
ਕਿ ਜੇ ਮੇਰੇ ਭਰਾ ਨੇ ਚਿੱਟੇ ਦਾ ਕੋਈ ਤਸਕਰੀ ਕੀਤੀ ਜਾਂ ਵੇਚਿਆ, ਕੋਈ ਲੈਣਾ ਦੇਣਾ ਵੀ ਹੈ, ਫਿਰ ਪਰਮਾਤਮਾ ਉਹਦਾ ਕੱਖ ਨਾ ਰਹਿਣ ਦੇ।
ਤੇ ਉਹ ਹੈ, ਹੈ ਵੀ ਸੱਚਾਈ ਹੈ ਜੀ, ਰਿਹਾ ਵੀ ਕੱਖ ਨਹੀਂ। ਦੱਸੋ ਕੁਛ ਰਿਹਾ ਤੇ।
ਤੁਸੀਂ ਅਕਸਰ ਇਹ ਵੀ ਗੱਲ ਕਹਿੰਦੇ ਹੋ ਕਿ ਸਾਡਾ ਪਰਿਵਾਰ ਇਸੇ ਕਰਕੇ ਟਾਰਗੇਟ ਕੀਤਾ ਗਿਆ ਕਿਉਂਕਿ ਅਸੀਂ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ।
ਮੈਂ ਤੇ ਉਦੋਂ ਦਾ ਹੀ ਇਹ ਰੌਲਾ ਪਾਉਣਾ ਪਿਆ ਕਿ ਇਹ ਤੋਂ ਬਚਾ ਲਓ, ਇਹ ਤੋਂ ਬਚਾ ਲਓ, ਇਹ ਜਿਹੜਾ ਬਾਦਲਾਂ ਦਾ ਰਿਸ਼ਤੇਦਾਰ ਆ, ਇਹ ਮਾਝੇ ਮਾਝੇ ਦਾ ਬੇੜਾ, ਸ਼੍ਰੋਮਣੀ ਅਕਾਲੀ ਦਲ ਚ ਮਾਝੇ ਚ ਬੇੜਾ ਗਰਕ ਕਰਦਾ ਪਿਆ।
ਪਰ ਉਹ ਤਾਂ ਕਹਿੰਦੇ ਮਾਝੇ ਦਾ ਜਰਨੈਲ।
ਘਰ ਦੀ ਪਨੀਰੀ ਹੈ, ਘਰ ਦੀ ਪਨੀਰੀ ਤੇ ਇਹ ਘਰ ਦਾ ਗਾਰ ਤੇ ਘਰ ਦਾ ਗੰਡਾ ਸਿੰਘ, ਜੋ ਮਰਜ਼ੀ ਕਰਨ, ਜੋ ਮਰਜ਼ੀ ਕਹੀ ਜਾਂ ਜਰਨੈਲ ਕਹੀ ਜਾਣ, ਜੋ ਮਰਜ਼ੀ ਕਹੀ ਜਾਣ, ਤੇ ਲੋਕਾਂ ਨੇ ਦੱਸਤਾ ਕਿ ਕੌਣ ਜਰਨੈਲ ਹੈ, ਕੀ ਕੀ ਹੁੰਦਾ ਰਿਹਾ ਜੀ।
ਫਿਰ ਆਮਦਨ ਤੋਂ ਵੱਧ ਜਾਇਦਾਦ ਹੈ, ਉਹ ਬਿਲਕੁਲ ਪਾਪ ਸਾਫ ਹੈ, ਕਿਉਂਕਿ ਜਿਹੜੇ ਮਜੀਠੀਆ ਹੋਣੀ ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਰਜਵਾੜਾ ਤੇ ਰਾਇਲ ਪਿਛੋਕੜ ਹੈ, ਅੰਤ ਕੁਝ ਨਹੀਂ ਨਿਕਲਣਾ।
ਇਹ ਇਹ ਕਿਸੇ ਨੇ ਵੇਖਿਆ ਕੌਣ ਰਜਵਾੜਾ ਤੇ ਕੌਣ ਗਰੀਬ ਤੇ ਕੌਣ ਅਮੀਰ ਆ? ਇਹਨਾਂ ਨੇ ਕੁਛ ਨਹੀਂ ਕੀਤਾ, ਕੁਛ ਨਹੀਂ ਬਣਾਇਆ, ਕੁਛ ਨਹੀਂ ਲੁੱਟਿਆ, ਕੁਛ ਨਹੀਂ ਕੁੱਟਿਆ, ਕੁਛ ਨਹੀਂ ਬਣਾਇਆ, ਤੇ ਫਿਰ ਡਰ ਕਾਹਦਾ?
ਹੂੰ ਹੂੰ Bikram Singh Majithia ਉਹ ਨਾਮੀ ਚਿਹਰਾ ਅਕਾਲੀ ਦਲ ਦਾ ਜੋ ਹਮੇਸ਼ਾ ਸੁਰਖੀਆਂ 'ਚ ਰਹਿੰਦਾ ਤੇ ਇੰਨੀ ਦਿਨੇ ਵੀ ਉਹ ਲਗਾਤਾਰ ਫਸਦੇ ਹੋਏ ਦਿਖਾਈ ਦੇ ਰਹੇ ਨੇ। ਇਸ ਵਕਤ ਵਿਜੀਲੈਂਸ ਉਹਨਾਂ ਨੂੰ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਵਿੱਚ ਨਿਸ਼ਾਨਦੇਹੀ ਵਾਸਤੇ ਲੈ ਕੇ ਆ ਰਹੀ ਹੈ। ਤੇ ਬੀਤੇ ਦਿਨੀ ਜੇ ਗੱਲ ਕਰੀਏ Boni Ajnala, ਜੋ ਕਿ ਉਹਨਾਂ ਦੇ ਪੁਰਾਣੇ ਸਾਥੀ ਰਹੇ ਨੇ, ਉਹਨਾਂ ਦੇ ਵੀ ਬਿਆਨ ਦਰਜ ਕਰਵਾਏ ਗਏ ਨੇ। ਉਹਨਾਂ ਨਾਲ ਮੁਲਾਕਾਤ ਕਰਕੇ ਹੋਰ ਡੂੰਘੀਆਂ ਗੱਲਾਂ ਤੇ ਝਾਤ ਪਾਉਂਦੇ ਹਾਂ। ਬੋਨੀ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ ਜੀ, ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਬੋਨੀ ਜੀ, ਬੜਾ ਲੰਬਾ ਸਮਾਂ ਤੁਸੀਂ ਉਹਨਾਂ ਦੇ ਨਾਲ ਹੰਢਾਇਆ, ਹੁਣ ਤੁਹਾਡੇ ਬਿਆਨ ਦਰਜ ਹੋਏ ਨੇ, ਹੁਣ ਵਿਚਾਰ ਵਟਾਂਦਰੇ ਥੋੜੇ ਜਿਹੇ ਵੱਖਰੇਵੇਂ ਵਾਲੇ ਦਿਸਦੇ ਪਏ ਨੇ। ਕੀ ਕੁਝ ਹੋਇਆ ਉਸ ਦਿਨ, ਕਿਹੋ ਜਿਹੇ ਬਿਆਨ ਸੀਗੇ ਜਿਹੜੇ ਤੁਸੀਂ ਦੇਖਿਆ ਹੈ? ਇਸ ਤੋਂ ਸ਼ੁਰੂਆਤ ਕਰਦੇ ਹਾਂ।
ਮੈਂ ਭਾਈ ਜੀ ਤੁਹਾਡਾ ਪਹਿਲਾ ਹੀ ਸਵਾਲ ਕਿ ਬਹੁਤ ਕੁਛ ਹੰਢਾਇਆ, ਹੰਢਾਇਆ ਹੀ ਦੁੱਖ ਵੇਲੇ।
ਹੂੰ ਹੂੰ
ਜਦੋਂ ਸੁੱਖ ਆਇਆ ਦੋ ਹਜ਼ਾਰ ਸੱਤ 'ਚ ਸਰਕਾਰ ਆਈ ਆ, ਸਾਲ ਕੇ ਨਾ ਰਿਹਾ, ਨੌ ਸਾਲ ਵਿਦਇਨ ਗੌਰਮੈਂਟ ਇਹਨਾਂ ਝੰਡੇ ਹੀ ਰਹੇ ਆ। ਛੇਤੇ ਸ਼੍ਰੋਮਣੀ ਅਕਾਲੀ ਦਲ ਦੀ ਪੰਥ ਦੀ ਗੱਲ ਸੀ, ਅਸੀਂ ਹਾਲ ਦਾ ਨਾਅਰਾ ਮਾਰਦੇ ਹਾਂ, ਇਹ ਸੁਣ ਇਹ ਸੁਣਦੇ ਨਹੀਂ ਸੀ ਜੀ।
ਹੂੰ ਹੂੰ
ਹਾਂਜੀ, ਜਦੋਂ ਦੁੱਖ ਸੀ, ਜਦੋਂ ਕੁੱਟ ਖਾਣੀ ਸੀ, ਜਦੋਂ ਦਰੀਆਂ ਵਿਛਾਉਣੀਆਂ ਸੀ, ਜਦੋਂ ਥੱਲੇ ਵਰਕਰ ਨਾ ਸੀ, ਉਦੋਂ ਉਦੋਂ ਅਸੀਂ ਨਾਲਾ ਪਰਿਵਾਰ, ਡਾਕਟਰ ਪਰਿਵਾਰ, ਤੇ ਜਦੋਂ ਰਾਜਬਾਗ ਨਹਾਉਣੇ ਆ ਉਦੋਂ ਸਰ ਬਿਕਰਮ ਸਿੰਘ ਮਜੀਠੀਏ ਵਰਗੇ ਤੇ ਇਹ ਸਾਰੇ ਅੱਗੇ ਹੁੰਦੇ ਸੀ ਜੀ।
ਹੂੰ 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 ਹੂੰ
ਹੰਢਾਉਣਾ ਕੀ ਸੀ, ਇਹ ਇਹਨਾਂ ਨਾਲ ਇਹਨਾਂ ਨਾਲ ਵਿਦ ਇਨ ਗੌਰਮੈਂਟ ਲੜਦੇ ਹੀ ਰਹੇ ਕਿ ਬੇੜਾ ਗਰਕ ਨਾ ਕਰੋ ਸ਼੍ਰੋਮਣੀ ਅਕਾਲੀ ਦਲ ਦੇ ਪੰਥ ਦਾ।
ਹੂੰ ਹੂੰ ਤੁਸੀਂ ਅਕਸਰ ਇਹ ਵੀ ਗੱਲ ਕਹਿੰਦੇ ਹੋ ਕਿ ਸਾਡਾ ਪਰਿਵਾਰ ਇਸੇ ਕਰਕੇ ਟਾਰਗੇਟ ਕੀਤਾ ਗਿਆ ਕਿਉਂਕਿ ਅਸੀਂ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ।
ਇਹ ਇਹ ਕੁਛ ਰਿਹਾ ਜੀ।
ਇਸ ਗੱਲ 'ਚ ਕਿੰਨੀ ਸੱਚਾਈ ਹੈ? ਵਾਕਈ ਤੁਸੀਂ ਉਸ ਟਾਰਗੇਟ ਦਾ ਨਿਸ਼ਾਨ ਹੁੰਦੇ ਰਹੇ ਹੋ?
ਤੁਸੀਂ ਇਹ ਵੇਖ ਲਓ, ਜਦੋਂ ਮੈਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਵਿਦ ਇਨ ਆਪਣੀ ਗੌਰਮੈਂਟ, ਮੈਂ ਸੀ ਪੀ ਐਸ ਹਾਂ, ਚੀਫ ਪਾਰਲੀਮੈਂਟ ਸਟੇਟ ਮਿਨਿਸਟਰ ਦਾ ਸਾਨੂੰ ਰੈਂਕ ਦਿੱਤੇ ਸੀ।
ਹੂੰ ਬਿਲਕੁਲ।
ਮੈਂ ਆਪਣੇ ਡੀਓ ਲੈਟਰ ਤੇ ਲਿਖ ਕੇ ਸਰ ਬਾਦਲ ਨੂੰ ਸਭ ਕੁਝ ਦੱਸ ਕੇ ਆਇਆ ਹਾਂ, ਕਰਕੇ ਲਿਖ ਕੇ ਦੇ ਕੇ ਡਾਇਰੀ ਕਰਾ ਕੇ ਆਇਆ ਹਾਂ, ਡਾਇਰੀ ਸੀ ਐਮ ਹਾਊਸ ਇਹਨਾਂ ਨੂੰ ਦੇ ਬਾਈ ਹੈਂਡ ਚਿੱਠੀ ਦੇ ਕੇ ਆਇਆ ਹਾਂ ਸਰ ਪ੍ਰਕਾਸ਼ ਸਿੰਘ ਬਾਦਲ ਨੂੰ।
ਹੂੰ
ਮੈਂ ਵਿਦ ਬਤੌਰ ਨਹੀਂ ਤੇ ਸਿਆਸੀ ਬੰਦੇ ਹੁੰਦੇ ਆ, ਚੱਲਣ ਤੋਂ ਅੱਖਾਂ ਮੀਟ ਲਓ, ਕੰਨ ਬੰਦ ਕਰ ਲਓ, ਮੂੰਹ ਪਰਲੇ ਬੰਨੇ ਕਰ ਲਓ, ਵੇਖੋ ਨਾ, ਅੱਖਾਂ ਵੀ ਬੰਦ ਕਰਕੇ ਰੱਖੋ। ਮੈਂ ਤੇ ਉਦੋਂ ਦਾ ਹੀ ਇਹ ਰੌਲਾ ਪਾਉਂਦਾ ਪਿਆ ਕਿ ਇਹ ਤੋਂ ਬਚਾ ਦਿਓ, ਇਹ ਤੋਂ ਬਚਾ ਦਿਓ, ਇਹ ਜਿਹੜਾ ਬਾਦਲਾਂ ਦਾ ਰਿਸ਼ਤੇਦਾਰ ਆ, ਇਹ ਮਾਝੇ ਮਾਝੇ ਦਾ ਬੇੜਾ, ਸ਼੍ਰੋਮਣੀ ਅਕਾਲੀ ਦਲ ਚ ਮਾਝੇ ਚ ਬੇੜਾ ਗਰਕ ਕਰਦਾ ਪਿਆ।
ਪਰ ਉਹ ਤਾਂ ਕਹਿੰਦੇ ਮਾਝੇ ਦਾ ਜਰਨੈਲ ਹੈ।
ਉਹ ਉਹਨਾਂ ਦਾ ਕਹਿਣਾ ਹੀ ਆ ਜੀ, ਘਰ ਦੀ ਪਨੀਰੀ ਹੈ, ਘਰ ਦੀ ਪਨੀਰੀ ਤੇ ਇਹ ਘਰ ਦਾ ਗਾਰ ਤੇ ਘਰ ਦਾ ਗੰਡਾ ਸਿੰਘ, ਜੋ ਮਰਜ਼ੀ ਕਰਨ, ਜੋ ਮਰਜ਼ੀ ਕਹੀ ਜਾਂ ਜਰਨੈਲ ਕਹੀ ਜਾਣ, ਜੋ ਮਰਜ਼ੀ ਕਹੀ ਜਾਣ, ਤੇ ਲੋਕਾਂ ਨੇ ਦੱਸਤਾ ਕਿ ਕੌਣ ਜਰਨੈਲ ਹੈ, ਕੀ ਕੀ ਹੁੰਦਾ ਰਿਹਾ ਜੀ।
ਇੱਕ ਚਿੱਠੀ ਦਾ ਤੁਸੀਂ ਹੁਣੇ ਜ਼ਿਕਰ ਕਰਕੇ ਹਟੇ ਜੋ ਬਾਦਲ ਸਾਹਿਬ ਨੂੰ ਤੁਸੀਂ ਦਿੱਤੀ ਸੀ, ਮੈਂ ਪੜ੍ਹੀ ਹੈ, ਪਰ ਮੈਂ ਵੇਖਣ ਵਾਲਿਆਂ ਨੂੰ ਚਾਹੁੰਦਾ ਉਸ ਚਿੱਠੀ ਦੇ ਵਿੱਚ ਕੀ ਕੁਝ ਸੀਗਾ, Boni Ajnala ਨੇ ਕਦੋਂ ਤੋਂ ਉਹਦੀ ਆਵਾਜ਼ ਸ਼ੁਰੂ ਕੀਤੀ ਸੀ, ਉਸ 'ਚ ਕਿਹੜੇ ਮੇਨ ਪੁਆਇੰਟ ਸੀ, ਉਹ ਖੁੱਲ੍ਹ ਕੇ ਦੱਸਣੇ।
ਚੌਦਾਂ ਗਿਆਰਾਂ ਵੀਹ ਸੌ ਤੇਰਾਂ ਨੂੰ ਬਿੱਟੂ ਔਲਖ ਨੂੰ ਇੱਥੋਂ ਚੁੱਕ ਕੇ ਖੜਦੇ ਆ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਦੀ ਪੁਲਿਸ ਪਟਿਆਲੇ ਲੈ ਜਾਂਦੀ ਆ।
ਹੂੰ
ਪਟਿਆਲੇ ਉਹਨੂੰ ਉੱਥੇ ਪਟਿਆਲੇ ਬਹਾ ਲੈਂਦੇ ਆ ਤੇ ਸ਼ਾਮ ਨੂੰ ਉੱਥੇ ਸਾਢੇ ਪੰਜ ਵਜੇ ਰਾਜਪੁਰੇ ਰਾਜਪੁਰਾ ਜਾ ਕੇ ਉਹਦੇ ਡੇਢ ਕਿਲੋ ਐਸਿਡੋ ਐਫੀਡੀਨ ਪਾ ਦਿੰਦੇ ਆ।
ਹੂੰ
ਮੈਂ ਮੀਨ ਵਾਈਜ਼ ਸਾਡੇ ਇੱਥੇ ਐਸਐਸਪੀ ਸਰ ਜਤਿੰਦਰ ਸਿੰਘ ਔਲਖ ਹੁੰਦੇ ਹਨ, ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡਾ ਭਰਾ ਲੈ ਕੇ ਸਾਡੇ ਕੋਈ ਸਾਡੇ ਫੈਮਿਲੀ ਪਰਿਵਾਰਕ ਰਿਲੇਸ਼ਨ ਸੀ।
ਬਿਲਕੁਲ, ਹੂੰ ਹੂੰ
ਉਸ ਤੋਂ ਬਾਅਦ ਮੈਂ ਸਰ ਉਹਨਾਂ ਨੇ ਆਖਿਆ ਕਿ ਹੈੱਡਕੁਆਟਰ ਵੱਲੋਂ ਸਾਨੂੰ ਆਰਡਰ ਹੈ ਕਿ ਉਹਨੂੰ ਉੱਥੇ ਅਸੀਂ ਪਟਿਆਲੇ ਤੁਸੀਂ ਐਸਐਸਪੀ ਮਾਨ ਸਾਹਿਬ ਨਾਲ ਗੱਲ ਕਰ ਲਓ।
ਹੈੱਡਕੁਆਟਰ 'ਚ ਕਿਹਦਾ ਨਾਮ ਲਿਆ ਗਿਆ ਸੀਗਾ?
Headquarter D G D G P over all over head D G P ਹੁੰਦਾ ਸ਼੍ਰੇਸ਼ ਸ਼ੇਸ਼ ਅਰੋੜਾ ਜੀ, ਉਦੋਂ ਉਸ ਟਾਈਮ ਦੇ ਸਾਡੇ ਡੀਜੀਪੀ ਸਨ ਜਦੋਂ ਜਦੋਂ ਦੀ ਇਹ ਗੱਲ ਮੈਂ ਕਰਦਾ ਪਿਆ।
ਹੂੰ ਤੇ ਉਹਨਾਂ ਦੇ ਪਿੱਛੇ ਕੌਣ? ਹੂੰ
ਤੇ ਤੁਸੀਂ ਐਸਐਸਪੀ ਮਾਨ ਸਾਹਿਬ ਨੂੰ ਪੁੱਛ ਲਓ, ਅਸੀਂ ਤੇ ਬੰਦਾ ਉੱਥੇ ਤੁਹਾਡਾ
ਹੂੰ ਤੁਸੀਂ ਉਸ ਚਿੱਠੀ ਦੇ ਵਿੱਚ ਦੋ ਜਣੇ ਦਾ ਨਾਮ ਵੀ ਸਪੈਸੀਫਿਕਲੀ ਦਿੱਤਾ, ਉਹ ਵੀ ਮੈਂ ਚਾਹੁੰਦਾ ਦੱਸੋ ਜ਼ਰਾ।
ਇਹ ਕਿਹੜਾ ਸੱਤੇ ਪਿੰਦੀ ਦਾ ਜੀ ਉਹ ਦਿੱਤਾ ਜੀ।
ਹੂੰ ਹੂੰ
ਸੱਤੇ ਦੀ ਸਾਡੀ ਸੱਤੇ ਪਿੰਦੀ ਦੀ ਇੰਟਰੋਡਕਸ਼ਨ ਸਾਨੂੰ ਸਰ Bikram Singh Majithia ਨੇ ਕਰਾਈ। ਆਪਣੇ ਤਰਤਾਲੀ green green ever green avenue ਘਰ ਹੈ ਤਰਤਾਲੀ ਨੰਬਰ, ਤੇ ਸਾਨੂੰ ਜਿਗਰੀ ਯਾਰ ਕਹਿ ਕੇ ਮਿਲਾਇਆ ਕਿ ਸਾਡਾ ਜਿਗਰੀ ਯਾਰ ਹੈ, ਦੁੱਖ ਵੇਲੇ ਸਾਡੇ ਨਾਲ ਇਹ ਖਲੋਤਾ। ਜਦੋਂ ਕੈਪ ਸਰ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹਨਾਂ ਦੇ ਵਿਜੀਲੈਂਸ ਦੇ ਕੇਸ ਕੀਤੇ ਬਾਦਲ ਸਾਹਿਬ ਦੇ ਸਾਰੇ ਪਰਿਵਾਰ ਤੇ, ਤੇ ਬਿਕਰਮ ਉਦੋਂ ਭੱਜ ਗਿਆ ਸੀ ਬਾਹਰ।
ਹੂੰ ਹੂੰ
ਹਾਂਜੀ, ਤੇ ਇਹ ਕਹਿੰਦਾ ਬਾਹਰ ਸਾਨੂੰ ਇਹ ਸੱਤੇ ਨਾਲ ਸਾਡੀ ਉੱਥੇ ਝੱਲਿਆ ਝੁੱਲਿਆ ਤੇ ਸਾਡੇ ਦੁੱਖ ਸੁੱਖ ਇੱਥੇ ਰਿਹਾ ਤੇ ਮੇਰਾ ਜਿਗਰੀ ਯਾਰ ਆ।
ਹੂੰ
ਉਹ ਤੋਂ ਬਾਅਦ ਸੈਂਕੜੇ ਵੀ ਸਾਨੂੰ ਮਿਲਿਆ ਜੀ। ਇਹ
ਤੁਹਾਨੂੰ ਉਸ ਤੋਂ ਪਹਿਲਾਂ ਕਦੇ ਨਹੀਂ ਸੀ ਪਤਾ ਕਿ ਸੱਤਾ ਪਿੰਦਾ ਕੌਣ ਹੈ?
ਨਾ ਸਾਨ ਉਹ ਹੈ ਹੀ ਕੈਨੇਡੀਅਨ ਹੀ ਜੀ, ਕੈਨੇਡੀਅਨ ਹੈ, ਕੈਨੇਡਾ ਕੈਨੇਡੀਅਨ ਹੀ, ਐਨ ਆਰ I ਹੈਗੇ ਸੀ ਜੀ।
ਹੂੰ
ਇਹਦੇ ਘਰ ਮਿਲੇ ਆ, ਇਹਦੇ ਇਹਦੇ ਨਾਲ ਮਿਲੇ ਆ, ਤੇ ਦੱਸ ਸਾਨੂੰ ਕਿੱਥੋਂ ਪਤਾ ਲੱਗਣਾ ਸੀ ਜੀ?
ਹੂੰ
ਹੁਣ ਤੁਸੀਂ ਮੇਰੇ ਘਰ ਆਓਗੇ, ਮੈਂ ਆਪਣੇ ਸੱਜਣ ਮੇਲੇ ਬਣਾਉਂਗਾ ਤੇ ਫੇਰ ਹੀ ਤੁਹਾਨੂੰ ਪਤਾ ਲੱਗੂਗਾ ਜੀ।
ਹੂੰ
ਤੇ ਜਦੋਂ ਮੈਂ ਤੁਹਾਨੂੰ ਮਿਲਾਉਣਾ ਹੀ ਨਹੀਂ ਤਾਂ ਤੁਹਾਨੂੰ ਕੀ ਪਤਾ ਲੱਗਣਾ ਜੀ?
ਫਿਰ ਇਸ ਬਾਰੇ ਕਦੋਂ ਪਤਾ ਲੱਗਾ ਕਿ ਇਹ ਗੇਮ ਕੁਝ ਹੋ ਰਿਹਾ? ਕਦੋਂ ਤੁਸੀਂ ਇਸ ਤੇ ਬਾਅਦ ਫਿਰ ਆਵਾਜ਼ ਉਠਾਉਣੀ ਸ਼ੁਰੂ ਕੀਤੀ?
ਮੈਂ ਆਪਣੀ ਆਪਣੇ ਜਿਹੜੇ ਡੀਓ ਲੈਟਰ 'ਚ ਲਿਖਿਆ ਜੀ ਕਿ ਬਿੱਟੂ ਔਲਖ ਹੁਣੀ ਕੈਨੇਡਾ ਗਏ, ਉੱਥੋਂ ਆਣ ਕੇ ਬਿੱਟੂ ਨੇ ਮੈਨੂੰ ਦੱਸਿਆ ਕਿ ਆਹ ਇਹ ਜਿਹੜੇ ਸੱਤੇ ਇਹ ਸਾਰਾ ਗਰੁੱਪ ਆ ਉੱਥੇ ਆਹ ਕੁਛ ਕਰਦਾ ਤੇ ਤੁਸੀਂ ਬਿਕਰਮ ਨੂੰ ਅਗਾਹ ਕਰ ਦਿਓ।
ਹੂੰ
ਮੈਂ ਬਿਕਰਮ ਨੂੰ ਅਗਾਹ ਕੀਤਾ ਸੀ ਤੇ ਬਿਕਰਮ ਕਹਿੰਦਾ ਕੋਈ ਨਹੀਂ, ਵੇਖਦੇ ਆ।
ਹੂੰ
ਉਹ ਤੋਂ ਬਾਅਦ ਇਹ ਸਾਨੂੰ ਅੱਖ ਫੇਰ ਸਾਡੇ ਤੋਂ ਅੱਖ ਫੇਰਨ ਲੱਗ ਪਿਆ ਤੇ ਆਹ ਆਹ ਸੱਚਾਈ ਹੈ ਜੀ।
ਹੂੰ ਹੂੰ ਅਕਾਲੀ ਦਲ ਵਾਲੇ ਕਹਿੰਦੇ ਨੇ ਕਿ ਜਿਹੜਾ ਵੀ ਹੁਣ ਕੇਸ ਉਹਨਾਂ ਦੇ ਚੱਲ ਰਿਹਾ ਕਿ ਜ਼ਿਆਦਾ ਜਿਹੜੀ ਉਹਨਾਂ ਨੇ ਡਰੱਗ ਮਨੀ ਤੋਂ ਬਣਾਈ ਹੈ ਜਾਂ ਫਿਰ ਆਮਦਨ ਤੋਂ ਵੱਧ ਜਾਇਦਾਦ ਹੈ, ਉਹ ਬਿਲਕੁਲ ਪਾਪ ਸਾਫ ਹੈ, ਕਿਉਂਕਿ ਜਿਹੜੇ ਮਜੀਠੀਆ ਹੋਣੀ ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਰਜਵਾੜਾ ਤੇ ਰਾਇਲ ਪਿਛੋਕੜ ਹੈ, ਅੰਤ ਕੁਝ ਨਹੀਂ ਨਿਕਲਣਾ।
ਇਹ ਇਹ ਕਿਸੇ ਨੇ ਵੇਖਿਆ ਕੌਣ ਰਜਵਾੜਾ ਤੇ ਕੌਣ ਗਰੀਬ ਤੇ ਕੌਣ ਅਮੀਰ ਆ? ਜੇ ਇਹਨਾਂ ਨੇ ਕੁਛ ਨਹੀਂ ਕੀਤਾ, ਕੁਛ ਨਹੀਂ ਬਣਾਇਆ, ਕੁਛ ਨਹੀਂ ਲੁੱਟਿਆ, ਕੁਛ ਨਹੀਂ ਕੁੱਟਿਆ, ਕੁਛ ਨਹੀਂ ਬਣਾਇਆ, ਤੇ ਫਿਰ ਡਰ ਕਾਹਦਾ?
ਹੂੰ ਹੂੰ ਹੂੰ
ਵਿਜੀਲੈਂਸ ਦਾ ਕੇਸ ਸਾਡੇ ਪਰਿਵਾਰ ਤੇ ਵੀ ਰਿਹਾ, ਸਾਡੇ ਫਾਦਰ ਦੇ, ਸਾਡੇ ਬਾਦਲ ਸਤਾਨਵੇਂ ਜਦੋਂ ਕੇਸ ਬਣੇ ਆ, ਦਸ ਸਾਲ ਅਸੀਂ, ਦਸ ਬਾਰਾਂ ਸਾਲ ਅਸੀਂ ਭੁਗਤੀਆਂ ਤਰੀਕਾਂ ਕੀਤਾ, ਪਰ ਨਾ ਪਾਕ ਸਾਫ਼ ਹੋ ਕੇ ਗੁਰੂ ਦੀ ਕਿਰਪਾ ਨਾਲ ਕੋਰਟਾਂ 'ਚ ਬਰੀ ਹੋ ਕੇ ਸਾਨੂੰ ਉਹਨਾਂ ਨੇ ਬਰੀ ਕੀਤਾ ਆ।
ਹੂੰ
ਤੇ ਜੇ ਇਹਨਾਂ ਕੋਈ ਖਾਧਾ ਨੇ ਢਿੱਡ ਪੀੜ ਕਾਹਦੀ ਆ?
ਹੂੰ
ਇਹ ਵੀ ਜੋ ਮਰਜ਼ੀ ਕੋਈ ਕਹੀ ਆਪੋਜੀਸ਼ਨ ਬੋਲੀ ਜਾਵੇ, ਕਹੀ ਜਾਵੇ, ਆਪੇ ਤੱਥ ਬੋਲਣੇ, ਉਥੇ ਕਾਗਜ਼ ਬੋਲਣੇ ਆ, ਡਾਕੂਮੈਂਟ ਬੋਲਣੇ ਆ।
ਹੂੰ
ਜੇ ਸਾਫ਼ ਹੋਣਗੇ ਤੇ ਬਾਹਰ ਆ ਜਾਣਗੇ, ਤੇ ਜੇ ਉਦਾਂ ਹੀ ਢੁੱਡ ਮਾਰੀ ਜਾਣੇ ਆ ਤੇ ਪ੍ਰਮਾਤਮਾ ਨੇ ਬੜਾ ਬੇਅੰਤ ਆ, ਉਹ ਅੱਤ ਖੁਦਾ ਦਾ ਵੈਰ ਹੁੰਦਾ ਹਮੇਸ਼ਾ।
ਹੂੰ ਹਰਸਿਮਰਤ ਕੌਰ ਬਾਦਲ ਅਕਸਰ ਹੀ ਕਹਿੰਦੇ ਨੇ ਕਿ ਜਿੰਨੇ ਵੀ ਅਜਿਹਾ ਕੁਝ ਕੀਤਾ, ਭਾਵੇਂ ਮੇਰੇ ਭਰਾ ਨੇ ਵੀ ਕੀਤਾ, ਇੱਕ ਉਹਨਾਂ ਦੀ ਬੜੀ ਵੀਡੀਓ ਵਾਇਰਲ ਹੁੰਦੀ, ਉਹਦੇ ਕੱਖ ਨਾ ਰਵੇ।
ਤੇ ਉਹ ਹੈ ਵੀ ਸੱਚਾਈ ਹੈ ਜੀ, ਰਿਹਾ ਵੀ ਕੱਖ ਨਹੀਂ। ਦੱਸੋ ਕੁਛ ਰਿਹਾ ਤੇ ਜੋ ਚੰਨੀ ਸ਼੍ਰੋਮਣੀ ਅਕਾਲੀ ਦਲ ਦਾ ਸੁਨਹਿਰਾ ਮੱਤਾ ਇਤਿਹਾਸ ਰੋਲ ਕੇ ਰੱਖਤਾ ਜੀ, ਤੇ ਅਰਦਾਸ ਪ੍ਰਵਾਨ ਹੀ ਹੋਈ ਹੈ ਜੀ। ਗੁਰੂ ਰਾਮਦਾਸ ਦੇ ਦਰ ਤੋਂ ਤੇ ਇਹ ਦੁਸ਼ਮਣ ਨੂੰ ਵੀ ਖੈਰ ਮਿਲਦੀ ਹੈ ਜੀ, ਸੱਤ ਬਗਾਨੇ ਨੂੰ ਵੀ ਖੈਰ ਮਿਲਦੀ ਹੈ, ਸਰਬੱਤ ਸਰਬੱਤ ਦਾ ਸਾਂਝਾ ਘਰ ਆ।
ਹੂੰ
ਤੇ ਜੋ ਅਰਦਾਸ ਕੀਤੀ ਆ ਉਹ ਇਹ ਉਹ ਜਾਣਦਾ ਨਾ ਜੀ, ਕਿੱਥੇ ਕਿਸੇ ਦੀ ਕਿੱਥੇ ਕਿਸੇ ਐਮ ਐਲ ਏ ਦੀ ਤੇ ਕਿਸੇ ਮੰਤਰੀ, ਕਿਸੇ ਚੀਫ ਮਿਨਿਸਟਰ ਦੀ, ਪੀ ਐਮ ਦੀ ਸਿਫਾਰਸ਼ ਨਹੀਂ ਚੱਲਣੀ।
ਹੂੰ
ਜਿਹੜਾ ਬਗੈਰ ਥੰਮਾਂ ਤੇ ਖਲੋਤਾ ਆ, ਇਹਦੇ ਇੱਕ ਹੱਥ ਲੈ ਤੇ ਕਰਮਾਂ ਦੀਆਂ ਖੇਡਾਂ ਜੀ।
ਹੂੰ
ਜੇ ਨਹੀਂ ਕੀਤੇ ਤੇ ਫਿਰ ਕਾਹਦਾ ਰੌਲਾ ਇਹਨਾਂ ਦਾ ਜੀ? ਆਪੇ ਪਾਕ ਸਾਹਿਬ ਅੱਗੇ ਹੋ ਕੇ ਆ ਜਾਣਗੇ ਬਾਹਰ।
ਹੂੰ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆ, ਉਹਨਾਂ ਨੇ ਸਾਫ਼ ਕਿਹਾ ਕਿ ਸੌ ਫੀਸਦ ਲਿੰਕ ਜਿਹੜੇ ਆ ਉਹ ਹੈਗੇ ਨੇ ਬੀਇੰਗ Boni Ajnala। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਵਾਕਈ ਗੱਲ ਸੱਚ ਹੈ?
ਮੈਂ ਤੇ ਵੇਖੋ ਜੀ ਹਰ ਇੰਟਰਵਿਊ 'ਚ ਕਹਿੰਦਾ ਪਿਆ, ਜਿਹੜੇ ਸੋਸ਼ਲ ਮੀਡੀਆ ਆਪਣੇ ਭੈਣ ਭਰਾ ਹੁੰਦੇ ਪਏ ਆ, ਇੱਕ ਚੁਤਾਲੀ ਬੀ ਬਨੂੜ ਦੀ ਐਫ ਆਈ ਆਰ ਆ, ਜਿਮਣੀ ਹੈ, ਸੌਰੀ ਜਿਮ ਚੁਤਾਲੀ ਬੀ ਜਿਮਣੀ ਆ, ਵੱਡੇ ਬਹੁਤ ਵੱਡੇ ਪੇਜਾਂ ਦੀ ਜਿਮਣੀ ਆ।
ਹੂੰ ਹੂੰ ਜਿਮਨੀ, ਬਿਲਕੁਲ ਅਸੀਂ ਉਸ ਦਾ ਵੀ ਜ਼ਿਕਰ ਕਰਾਂਗੇ। ਹੂੰ ਹੂੰ
ਉਹ ਇਹਨਾਂ ਨੇ ਬਨੂੜ ਥਾਣੇ ਤੋਂ ਪਟਿਆਲਾ ਯੂਰੀਡਿਕਸ਼ਨ ਜਿੱਥੇ ਸਰਦਾਰ ਹਰਦਿਆਲ ਸਿੰਘ ਮਾਨ ਉਸ ਸਮੇਂ ਦੇ ਉਸ ਸਮੇਂ ਦੇ ਐਸ ਐਸ ਪੀ ਸਨ, ਉੱਥੋਂ ਡਿਸਟਰੋਏ ਕਰਤੀ ਹੈ, ਪਾੜ ਦਿੱਤੀ ਹੈ ਰਜਿਸਟਰ ਦੇ ਵਿੱਚੋਂ, ਕਾਗਜ਼ਾਂ ਵਿੱਚੋਂ ਗਾਇਬ ਹੀ ਕਰਤੇ ਆ।
ਹੂੰ ਹੂੰ
ਉਹ ਜਿਮਣੀ ਤੇ ਜੇ ਇਹ ਸਾਰਾ ਕੇਸ ਚੱਲਦਾ ਤੇ ਅੱਜ ਨਾ ਅਕਾਲੀ ਦਲ ਦੇ ਤੋਹਮਤ ਲੱਗਣੀ ਸੀ, ਕਾਲਾ ਟਿੱਕਾ ਲੱਗਣਾ ਸੀ, ਨਾ ਨਾ ਇਹ ਦਿਨ ਵੇਖਣੇ ਪੈਣੇ ਸੀ, ਤੇ ਸ਼੍ਰੋਮਣੀ ਅਕਾਲੀ ਦਲ ਸਾਡਾ ਸ਼ਾਨਾਮਤੀ ਇਤਿਹਾਸ ਹੋਰ ਬੁਲੰਦੀਆਂ ਤੇ ਜਾਣਾ ਸੀ, ਜਿਹੜਾ ਸੌ ਸਾਲਾ ਜਿਹੜਾ ਮਨਾਉਣਾ ਸੀ, ਜਿਹੜਾ ਮਨਾਇਆ ਦਿਹਾੜਾ।
ਹੂੰ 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 ਬਿਲਕੁਲ।
ਉਹ ਕੁਦਰਤੀ ਉਹ ਜਿਹੜੀ ਕਾਪੀ ਆ ਸੈਸ਼ਨ ਕੋਰਟ 'ਚ ਜਿਹੜੀ ਡਾਇਰੀ ਹੋਈ ਆ ਉੱਥੇ ਉਹ ਮਿਲ ਗਈ ਆ, ਕੁਦਰਤ ਨੇ ਮਦਦ ਕੀਤੀ।
ਹੂੰ ਹੂੰ
ਉਹ ਅਸੀਂ ਸਿੱਟ 'ਚ ਫੇਰ ਪੇਸ਼ ਕਰਤੀ ਆ, ਸਾਡੇ ਜਿਹੜੇ ਐਸੋਸੀਏਟ ਜਿਹੜੇ ਸਾਡੇ ਸੀਨੀਅਰ ਆ ਉਹਨਾਂ ਨੂੰ ਦੇ ਕੇ ਉੱਥੇ ਦੇਤੀ ਆ। ਉਹਦੇ ਤੇ ਜੇ ਤਹਿਕੀਕਾਤ ਹੋਈ, ਆਪਾਂ ਤੁਸੀਂ ਜਿਸ ਤਰ੍ਹਾਂ ਕਹਿੰਦੇ ਸੱਤੇ ਦੀ ਗੱਲ ਕਰਦੇ ਵੇ ਪਿੰਦੇ ਦੀ, ਇਹ ਐਫ ਆਈ ਆਰ ਜਿਹਦੇ ਰਜਿਸਟਰਡ ਨਹੀਂ ਕੀਤੇ, ਜਿਹੜੀ ਜਿਮਣੀ ਜਦੋਂ ਸਭ ਕੁਝ ਬਣਨਾ ਕਰਨਾ ਸੀ ਉਹ ਤੇ ਗਾਇਬ ਕਰਤੀ, ਤੇ ਲੱਭਣਾ ਕਰਨਾ ਕੀ, ਜਿੰਨਾ ਜਿੰਨਾਂ ਨੂੰ ਸਭ ਕੁਝ ਪਤਾ ਲੱਗਣਾ ਸੀ ਉਹ ਤੇ ਗਾਇਬ ਹੀ ਹੋ ਗਏ ਜੀ।
ਹੂੰ
ਤੇ ਕਾਨੂੰਨੀ ਤੌਰ ਤੇ ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਲੈ ਲਓਗੇ ਕੈਨੇਡਾ ਤੋਂ, ਭਾਵੇਂ ਸਾਡੀ ਬੀਜੇਪੀ ਦੀ ਸੈਂਟਰ ਸਰਕਾਰ ਹੈ, ਜਦ ਤੱਕ ਐਫ ਆਈ ਆਰ ਕੋਈ ਨਬਜ ਉਹ ਨਾਮਜ਼ਦ ਨਹੀਂ ਆ, ਉਹਦੇ 'ਚ ਕੁਝ ਕਰ ਨਹੀਂ ਸਕਦੇ ਜੀ।
ਕੁਛ ਨਹੀਂ ਕਰ ਸਕਦੇ, ਨਹੀਂ ਕਰ ਸਕਦੇ।
ਇਸ ਮੈਂ ਤੇ ਇਹ ਕਹਿੰਦਾ ਕਿ ਸਾਡੀ ਅਕਾਲੀ ਦਲ ਦੀ ਸਰਕਾਰ ਰਹੀ ਹੈ, ਸਰਦਾਰ ਬਾਦਲ ਨੇ ਵੀ ਸਿੱਟ ਬਣਾਈ ਸੀ ਤਿੰਨ ਆਈ ਜੀਆਂ ਦੀ, ਸੀਨੀਅਰ ਆਈ ਜੀ ਦੀ, ਉਹਨਾਂ ਨੇ ਵੀ ਗੋਗਲਾਂ ਦੀ ਮਿੱਟੀ ਝਾੜਤੇ।
ਹੂੰ
ਅੱਗੇ ਕਾਂਗਰਸ ਦੀ ਸਰਕਾਰ ਆਈ, ਦੋ ਸੀਐਮ ਰਹੇ, ਉਹ ਤਿੰਨ ਸੱਟਾਂ ਬਣੀਆਂ, ਤਿੰਨ ਸੱਟਾਂ ਬਣੀਆਂ ਸੀ ਉਦੋਂ ਵੀ, ਉਹਨਾਂ ਨੇ ਵੀ ਗੋਗਲਾਂ ਦੀ ਮਿੱਟੀ ਝਾੜਤੀ।
ਹੂੰ ਹੂੰ
ਆ ਹੁਣ ਇਹ ਆਏ ਆ ਤਿੰਨਾਂ ਸਾਲਾਂ ਬਾਅਦ ਇਹ ਇਹਨਾਂ ਨੂੰ ਕੁੰਭਕਰਨ ਨੀਂਦ ਜਾਗੇ ਆ, ਵੇਖੋ ਇਹ ਕੀ ਕਰਦੇ।
ਹੂੰ
ਇਹ ਇਹ ਸਰਕਾਰ ਨੇ ਵੀ ਤਿੰਨ ਤਿੰਨ ਸਿੱਟਾਂ ਬਣਾਈਆਂ, ਪੰਜ ਸਿੱਟਾਂ ਟੋਟਲ ਬਣ ਗਈਆਂ।
ਹੂੰ
ਆ ਵਿਜੀਲੈਂਸ ਦਾ ਇੱਕ ਨਵਾਂ ਵਿੱਚ ਆ ਗਿਆ।
ਹੂੰ
ਇਹ ਜੋ ਕੁਝ ਵੀ ਆ, ਇਹ ਕੋਈ ਪਲਾਂਟੇਸ਼ਨ ਨਹੀਂ, ਕੁਛ ਨਹੀਂ, ਇਹ ਸਾਰਾ ਰਿਕਾਰਡ ਉਹ ਉਹ ਸਮੇਂ ਦਾ ਹੀ ਸਾਰਾ। ਇਹ ਸਾਡੇ ਸੀਨੀਅਰ ਐਡਵੋਕੇਟ ਨੇ ਸਰ ਆਰ ਐਸ ਬੈਂਸ ਸਾਹਿਬ, ਔਰ ਨੌ ਹਜ਼ਾਰ ਉਨੱਤੀ ਪੇਜ ਦਾ ਪਲੰਦਾ ਦਿੱਤਾ ਆ, ਜੋ ਕੁਛ ਸਭ ਕੁਛ ਉਹਦੇ ਵਿੱਚ ਆ।
ਜੀ ਬਿਲਕੁਲ, ਹੂੰ
ਆਪਾਂ ਚਟੋਪਾਧਿਆ ਸਾਹਿਬ ਵੱਖਰੇ ਆ, ਉਹ ਨਿਰੰਜਨ ਸਿੰਘ ਜਿਹੜੇ ਡਿਪਟੀ ਡਾਇਰੈਕਟਰ ਸਾਹਿਬ ਆ ਉਹ ਵੱਖਰੇ ਆ, ਤੇ ਸਭ ਹੈ ਤੇ ਸਭ ਕੁਛ ਆ, ਪਰ ਕੀਤਾ ਹੀ ਕਿਸੇ ਨੇ ਕੁਛ ਨਹੀਂ ਜੀ।
ਨਿਰੰਜਨ ਸਿੰਘ ਈਡੀ ਦੇ, ਬਿਲਕੁਲ। ਹੂੰ
ਸਿਰਫ ਸਰਕਾਰਾਂ ਹੀ ਕੋਈ ਬਣਾਉਂਦੇ ਰਹੇ ਆ, ਸਿਆਸਤਾਂ ਖੇਡਦੇ ਰਹੇ ਆ।
ਹੂੰ
ਪੰਜਾਬ ਦੇ ਪੰਜਾਬੀਅਤ ਨਾਲ ਨਸ਼ੇ ਦੇ ਤੇ ਕਦੀ ਬੇਅਦਬੀਆਂ ਦੇ ਵਿਰੋਧ ਸਾਰਾ ਇਹ ਸਿਲਸਿਲੇ ਚੱਲਦੇ ਪਏ, ਬੇੜਾ ਗਰਕ ਕਰਕੇ ਰੱਖਤਾ ਪੰਜਾਬ ਦਾ।
ਹੂੰ ਅਮਰਪਾਲ ਜੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੂੰ ਦੋ ਹਜ਼ਾਰ ਤੇਰਾਂ ਦੇ ਵਿੱਚ ਤੁਸੀਂ ਲੈਟਰ ਦਿੰਦੇ ਹੋ ਕਿ ਜਨਾਬ ਤੁਸੀਂ ਰੁਝੇਵਿਆਂ ਕਾਰਨ ਸਾਡੀ ਮੁਲਾਕਾਤ ਨਹੀਂ ਹੋ ਸਕੀ, ਤੁਸੀਂ ਨਹੀਂ ਆ ਸਕੇ, ਇਸੇ ਕਰਕੇ ਮੈਂ ਚਿੱਠੀ ਦੇ ਜ਼ਰੀਏ ਤੁਹਾਨੂੰ ਸੁਚੇਤ ਕਰ ਰਿਹਾ, ਉਸ ਚਿੱਠੀ ਦਾ ਪ੍ਰਕਾਸ਼ ਸਿੰਘ ਬਾਦਲ ਨੇ ਕੀ ਜਵਾਬ ਦਿੱਤਾ ਸੀ?
ਮੈਂ ਸਰਦਾਰ ਬਾਦਲ ਨੂੰ ਉਹ ਉਹ ਸਭ ਤੋਂ ਵੱਡੀ ਨਾ ਸਿਫਤ ਸੀ, ਉਹ ਹਰ ਇੱਕ ਨੂੰ ਮਿਲਦੇ, ਭਾਵੇਂ ਦੋ ਮਿੰਟ ਪੰਜ ਮਿੰਟ ਕਿਸੇ ਦਾ ਕੋਈ ਟਾਈਮ ਲੈ ਕੇ ਬਗੈਰ ਵੀ ਚੱਲ ਜਾਓ, ਉਹ ਉੱਥੇ ਹਾਜ਼ਰ ਹੁੰਦੇ।
ਹੂੰ ਜੀ।
ਮੈਂ ਉਹਨਾਂ ਕੋਲ ਸੀ ਐਮ ਹਾਊਸ ਗਿਆ ਚੰਡੀਗੜ੍ਹ, ਮੈਂ ਕਿਹਾ ਜੀ ਆਹ ਤੁਹਾਡੇ ਰਿਸ਼ਤੇਦਾਰ ਨੇ ਸਾਡੇ ਤੇ ਆਹ ਧੱਕਾ ਕੀਤਾ ਆ, ਸਾਡੀ ਬਦਨਾਮੀ ਕਰਾਉਂਦਾ ਪਿਆ ਪ੍ਰੈਸ ਦੇ ਵਿੱਚ, ਆਹ ਸਭ ਸਭ ਪਲਾਂਟ ਇਹੋ ਕਰਾਉਂਦਾ ਪਿਆ, ਭਾਵੇਂ ਅੰਗਰੇਜ਼ੀ ਦੀ ਅਖਬਾਰ ਹੈ, ਭਾਵੇਂ ਪੰਜਾਬੀ ਦੀ, ਭਾਵੇਂ ਹਿੰਦੀ ਦੀ, ਇਹ ਕੁਛ ਸਾਡੀ ਬਦਨਾਮੀ ਸਾਰੇ ਕਰਾਉਂਦਾ ਪਿਆ ਤੇ ਆ ਆ ਆ ਸੱਚਾਈ।
ਹੂੰ ਹੂੰ
ਮੈਂ ਕਹਿੰਦੇ ਕਾਕਾ ਲਿਖ ਕੇ ਲਿਆ।
ਅੱਛਾ।
ਮੈਨੂੰ ਕਹਿੰਦੇ ਕਾਕਾ ਮੈਂ ਮੈਂ ਬੰਦੇ ਬੜੇ ਹੋ ਰਿਹਾ ਤੇ ਮੈਂ ਇੱਥੇ ਹੀ ਆ, ਜਿਹਦੇ ਤੂੰ ਜਾ ਤੇ ਮੈਨੂੰ ਲਿਖ ਲਿਖ ਕੇ ਲਿਆ।
ਹੂੰ
ਤੇ ਮੈਂ ਸੈਕਟਰੀਏਟ ਗਿਆ, ਉਦੋਂ ਮੈਂ ਚੀਫ ਪਾਰਲੀਮੈਂਟ ਸੈਕਟਰੀ ਹਾਂ। ਮੈਂ ਉੱਥੇ ਬੈਠਾ, ਉੱਥੇ ਦੋ ਢਾਈ ਘੰਟੇ ਢਾਈ ਤਿੰਨ ਘੰਟੇ ਬੈਠੇ, ਮੈਂ ਲਿਖ ਕੇ ਢਾਈਆਂ ਸਫਿਆਂ ਦੀ ਚਿੱਠੀ ਡੀਓ ਲੈਟਰ ਰਜਿਸਟਰਡ ਕਰਾ ਕੇ ਬੰਦ ਲਿਫਾਫਾ ਡਾਇਰੀ ਕਰਾ ਕੇ ਸਰਦਾਰ ਬਾਦਲ ਨੂੰ ਦੇ ਆਇਆ।
ਹੂੰ
ਤੇ ਉਹਦੇ 'ਚ ਇਹ ਜੋ ਕੋਈ ਉਦੋਂ ਤੇ ਨਾ ਕੋਈ ਚਿੱਟੇ ਦਾ ਰੌਲਾ, ਨਾ ਕਾਲੇ ਦਾ ਰੌਲਾ, ਨਾ ਕਿਸੇ ਦਾ ਰੌਲਾ, ਤੇ ਨਾ ਇਹ ਸੱਟਾਂ, ਨਾ ਗੱਲ ਨਾ ਬਾਤ।
ਹੂੰ
ਜੇ ਉਹ ਚਿੱਠੀ ਤੇ ਹੀ ਸਾਡੇ ਉਦੋਂ ਅਮਲ ਕਰ ਲਿਆ ਜਾਂਦਾ, ਡਿਪਟੀ ਸੀਐਮ ਸਾਡੇ
ਅਮਲ ਕਰ ਲਿਆ ਜਾਂਦਾ।
ਵੀਰਵਾਰ
ਸਾਹ ਸੁਖਬੀਰ ਬਾਦਲ ਸੀ, ਤੇ ਜੇ ਉਹ ਅਮਲ ਕਰ ਲਿਆ ਜਾਂਦਾ ਤੇ ਆਹ ਦਿਨ ਆ ਆ ਆ ਦਿਨ ਆ ਵੇਖਣੇ ਨਹੀਂ ਪੈਣੇ ਪੰਜਾਬ ਨੂੰ।
ਹੂੰ ਅੱਛਾ, ਇੱਕ ਪ੍ਰਕਾਸ਼ ਸਿੰਘ ਬਾਦਲ ਦੀ ਬੜੀ ਹਾਸੋਹੀਣ ਵੀਡੀਓ ਹੈ ਜਿਸ 'ਚ ਉਹ ਮਜ਼ਾਕੀਆ ਅੰਦਾਜ਼ ਦੇ ਵਿੱਚ ਸਟੇਜ ਤੇ ਕਹਿੰਦੇ ਨੇ ਕਿ ਅਸੀਂ ਤੇ ਜੇਲ੍ਹਾਂ ਕੱਟੀਆਂ, ਅਸੀਂ ਬੜਾ ਸੰਘਰਸ਼ ਕੱਢਿਆ ਤੇ ਤਾਂ ਅਕਾਲੀ ਦਲ ਮੌਜੂਦ ਇੱਥੇ ਕੀਤਾ, ਪਰ ਜਿਹੜੇ ਅੱਜ ਕੱਲ ਦੇ ਕਾਕੇ ਨੇ ਪਿੱਛੇ Bikram Majithia ਖਲੋਤੇ ਹੁੰਦੇ ਨੇ, ਇਹ ਪੱਕੀਆਂ ਪਕਾਈਆਂ ਖਾਣ ਨੂੰ ਗਿੱਜ ਗਏ ਨੇ, ਕਬਜ਼ਾ ਕਰਨ ਨੂੰ ਫਿਰਦੇ ਨੇ।
ਇਹ ਸੱਚਾਈ ਆ। ਹੁਣ ਮੈਂ Bikram Majithia ਦੀ ਗੱਲ ਛੱਡੋ, ਉਹ ਤੇ ਚਲੋ ਪੈਰਾਸ਼ੂਟ ਲੀਡਰ ਆਇਆ ਸੀ, ਪੈਰਾਸ਼ੂਟ ਰਿਸ਼ਤੇਦਾਰੀਆਂ ਕਰਕੇ ਪੈਰਾਸ਼ੂਟ ਲੀਡਰ ਦਾ ਆਣ ਕੇ ਇੱਥੇ ਪਲਾਂਟ ਪਲਾਂਟੇਸ਼ਨ ਹੋ ਗਈ। ਹੁਣ ਮੈਂ ਆਪਣੇ ਤੇ ਗੱਲ ਕਰ ਲੈਂਦਾ, ਮੈਂ ਵੀ ਬੱਚਾ ਹੀ ਆ, ਉਹਦੇ ਹਮ ਉਮਰ ਆ ਸੀ।
ਹੂੰ ਬਿਲਕੁਲ।
ਮੈਂ ਵੀ ਜੇ ਪੋਲਿਟਿਕਸ 'ਚ ਆਇਆ, ਜੇ ਸਿਆਸਤ ਦੋ ਵਾਰੀ ਐਮ ਐਲ ਏ ਬਣਿਆ, ਜੇ ਸੇਵਾ ਕਰਨ ਦਾ ਸਾਨੂੰ ਨਾਲੇ ਸੰਗਤ ਨੇ ਤੇ ਮੌਕਾ ਦਿੱਤਾ, ਤੇ ਮੇਰੇ ਮੇਰੇ ਪਿਤਾ ਜੀ, ਮੇਰੇ ਫਾਦਰ ਮਦਰ ਦੀ ਕਮਾਈ ਮੈਂ ਖਾਧੀ ਨਾ ਜੀ ਪੋਲੀਟੀਕਲੀ।
ਮੌਕਾ ਦਿੱਤਾ, ਹੂੰ ਬਿਲਕੁਲ ਬਿਲਕੁਲ।
ਹਾਂਜੀ, ਉਹਨਾਂ ਦੇ ਆਸ਼ੀਰਵਾਦ ਨਾਲ ਉਹਨਾਂ ਨੇ ਮੈਨੂੰ ਸਿਆਸਤ 'ਚ ਲਿਆ ਕੇ ਟਿਕਟ ਦਵਾਈ ਤੇ ਮੈਨੂੰ ਬਣਾਇਆ।
ਹੂੰ ਹੂੰ
ਹਾਂਜੀ, ਇਹ ਤੇ ਮਾਂ ਪਿਓ ਤੇ ਜਿਹੜਾ ਇਹ ਲਿਆਂਦਾ ਤੇ ਉਹਨਾਂ ਨੇ ਹੀ, ਜਿਹੜਾ ਜਿਹੜਾ ਕਹਿੰਦੇ ਪਏ ਸੀਗੇ ਇਹ ਪਿੱਛੋਂ ਜਿੰਨਾ ਮਿਹਨਤਾਂ ਨਹੀਂ ਕੀਤੀਆਂ, ਇਹ ਤੇ ਉਹ ਜਾਣਨ ਜਾਂ ਪਲਾਂਟ ਦੇ ਉਸ ਪਰਿਵਾਰ ਦੇ ਰਿਸ਼ਤੇਦਾਰੀ ਕਰਕੇ ਇੱਥੇ ਉਹ ਆਇਆ ਨਾ ਜੀ ਪੈਰਾਸ਼ੂਟ ਨਾਲ।
ਹੂੰ ਹੂੰ
ਹਾਂਜੀ, ਕੋਈ ਥੱਲੇ ਰੂਟ ਲੈਵਲ ਤੇ ਨਹੀਂ ਆਇਆ। ਸਾਡੇ ਤੇ ਮੇਰਾ ਤੇ ਕੁਦਰਤ ਵੱਲੋਂ ਹੋ ਗਿਆ ਕਿ ਮੇਰੇ ਫਾਦਰ ਨੂੰ ਇਹਨਾਂ ਨੇ ਐਮਪੀ ਤਰਨਤਾਰਨ ਦੇ ਦਿੱਤੀ, ਉਹ ਸੀਟ ਖਾਲੀ ਹੋ ਗਈ।
ਹੂੰ
ਸਾਡੇ ਪਰਿਵਾਰ 'ਚ ਵਰਕਰਾਂ ਨੇ ਸਾਡੇ ਰਲ ਕੇ ਫੈਸਲਾ ਕੀਤਾ ਕਿ ਵੱਡੇ ਮੁੰਡੇ ਨੂੰ ਇਲੈਕਸ਼ਨ ਲੜਾ ਦਿਓ, ਤੇ ਵਰਕਰ ਵੀ ਸਹਿਮਤ ਤੇ ਪਰਿਵਾਰ ਵੀ ਸਹਿਮਤ।
ਹੂੰ
ਤੇ ਇਹ ਅਸੀਂ ਤੇ ਇਸ ਤਰ੍ਹਾਂ ਗਰਾਊਂਡ ਲੈਵਲ ਤੋਂ ਆਏ ਆ।
ਹੂੰ
ਇਹ ਤੇ ਉਹ ਤੋਂ ਬੜੇ ਜਿਹੜਾ ਤੁਸੀਂ ਕਹਿੰਦੇ ਬੜੇ ਤਨਾੜ ਦੇ ਬੜੇ ਪੈਰਾਸ਼ੂਟ ਨਾਲ ਉਤਰੇ ਆ, ਤੇ ਇਹੋ ਹੀ ਜਾਣਨ ਜੋ ਇਹ ਜਾਣ ਜਾਣ ਸਕਦੇ ਆ ਜੀ।
ਹੂੰ ਅੱਛਾ, ਚਲੋ ਸਰਕਾਰ, ਸੱਤਾ, ਇਲੈਕਸ਼ਨਸ, ਸਮੇਂ-ਸਮੇਂ ਤੇ ਸਭ ਕੁਝ ਬਦਲਦਾ ਰਹਿੰਦਾ। ਇਨ ਫਿਊਚਰ ਕਿਤੇ ਗੱਠਜੋੜ ਹੋ ਜਾਂਦਾ ਬੀਜੇਪੀ ਦਾ ਅਕਾਲੀ ਦਲ ਦੇ ਨਾਲ, ਕਿ Boni Ajnala ਜਿਸ ਤਰ੍ਹਾਂ ਅੱਜ ਬੇਬਾਕ ਤਰੀਕੇ ਦੇ ਨਾਲ ਗੱਲਾਂ ਕਰ ਰਹੇ ਨੇ, ਉਸ ਵਕਤ ਮਜੀਠੀਆ ਨਾਲ ਜਾਂ ਅਕਾਲੀ ਦਲ ਵਾਲਿਆਂ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਣਗੇ?
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੈਂ ਵਿਦਇਨ ਸਰਕਾਰ ਤੇ ਚਿੱਠੀ ਦਿੱਤੀ ਆ।
ਹੂੰ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਾਡੇ ਇਮੀਡੀਏਟ ਬੌਸ ਹੋਣ ਸਾਡੇ, ਮੈਂ ਉਦੋਂ ਐਮਐਲਏ ਹੋਵਾਂ, ਸੀਪੀਐਸ ਇਹਨਾਂ ਨੇ ਮੈਨੂੰ ਬਣਾਇਆ ਹੋਵੇ ਇਸ ਵਾਰ ਬਾਦਲ ਨੇ।
ਹੂੰ ਹੂੰ
ਹਾਂਜੀ, ਤੇ ਉਹ ਸਰਕਾਰ ਦੇ ਵਿੱਚ ਹੀ ਮੈਂ ਪਲੰਦਾ ਨਾਲ ਦੇ ਕੇ ਆਇਆ, ਉਹਨਾਂ ਮੰਗਿਆ ਲਿਖ ਕੇ ਦੇ ਆਇਆ।
ਹੂੰ
ਹਾਂਜੀ, ਤੇ ਤੁਸੀਂ ਕੀ ਕਹਿੰਦੇ ਜੇ ਮੈਂ ਉਦੋਂ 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 ਨਹੀਂ ਪਿੱਛੇ ਹਟਿਆ ਤੇ ਹੁਣ ਮੈਂ ਗਾਂਹ ਪਿੱਛੇ ਪਿੱਠ ਵਿਖਾ ਦੂੰਗਾ ਪੰਜਾਬ ਨੂੰ ਜੀ, ਅੱਜ ਆਪਣੇ ਆਪ ਨੂੰ, ਆਪਣੀ ਰੂਹ ਨੂੰ, ਆਪਣੀ ਆਤਮਾ ਨੂੰ, ਆਪਣੇ ਆਪਣੀ ਇਹ ਸਫਾ ਹੀ ਪਾੜ ਦੋ, ਇਹ ਸਫਾ ਹੀ ਪਾੜ ਦੋ ਜਿੱਥੇ ਪੰਜਾਬ ਪੰਜਾਬੀਅਤ ਨਸ਼ੇ ਵਿਰੁੱਧ ਇਹ ਜਿਹੜੀਆਂ ਤੁਸੀਂ ਵੇਖੋ ਜੀ, ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਆਪ ਦੀ ਸਰਕਾਰ ਰਹੀ, ਸਵਾਏ ਇੱਕ ਦੂਜੇ ਤੋਂ ਹੁਣ ਵੀ ਦੂਸ਼ਣਬਾਜ਼ੀਆਂ ਦਾ ਕੁਝ ਕਰਦਾ ਹੈਗਾ ਪੰਜਾਬ ਲਈ।
ਹੂੰ ਹੂੰ ਹੂੰ
ਨਸ਼ਾ ਅੱਤ ਦਾ ਵੱਧ ਗਿਆ ਆ, ਨਸ਼ਿਆਂ ਵਿਰੁੱਧ ਜੰਗ ਆ, ਅਜੇ ਵੀ ਨਸ਼ਾ ਵਿਕਦਾ ਪਿਆ।
ਹੂੰ ਹੂੰ
ਹਾਂਜੀ, ਪ੍ਰਸ਼ਾਸਨ ਰਲਿਆ ਪਿਆ, ਪੁਲਿਸ ਰਲੀ ਪਈ ਆ। ਇਹ ਅੱਜ ਐਵੇਂ ਇਹ ਗੋਂਗਲੂਆਂ ਤੋਂ ਮਿੱਟੀ ਝਾੜਦੇ ਪਏ, ਜਿਹੜੀ ਗਰਾਊਂਡ ਰਿਐਲਿਟੀ ਹੋ ਰਿਹਾ ਅੱਜ ਦੀ ਤਰੀਕ 'ਚ ਵੀ ਆ ਬਾਹਰੋਂ ਖੇਪਾਂ ਫੜ ਲੈਂਦੇ ਆ, ਥੱਲੇ ਪੁਲਿਸ ਦੇ ਰਲੀ ਪਈ ਆ ਜੀ।
ਹੂੰ
ਪਰ ਲੋਕਲ ਜਿੰਨੇ ਵੀ ਆ, ਇਹਨਾਂ ਦਾ ਡੋਪ ਡੋਪ ਟੈਸਟ ਹੋਏ।
ਪੁਲਿਸ ਤੇ ਤੁਸੀਂ ਗੱਲ ਕਰ ਰਹੇ ਹੋ, ਪੁਲਿਸ ਜੇ ਅੱਜ ਰਲੀ ਆ ਤਾਂ ਜਦੋਂ ਅਕਾਲੀਆਂ ਦੀ ਸਰਕਾਰ ਸੀ ਉਸ ਵਕਤ ਵੀ ਤਾਂ ਪੁਲਿਸ ਰਲੀ।
ਮੈਂ ਤੇ ਕਹਿੰਦਾ ਪਿਆ ਜੀ, ਮੈਂ ਤੇ ਕਹਿੰਦਾ ਪਿਆ ਵੀਹ ਸੌ ਜਿਹੜੀ ਅਸੀਂ ਚਿੱਠੀ ਦਿੱਤੀ ਆ ਜਦੋਂ ਇਹ ਕੰਮ ਸ਼ੁਰੂ ਹੋਇਆ, ਤੇ ਐਡਾ ਵੱਡੀਆਂ ਵੱਡੀਆਂ ਸੁਰਖੀਆਂ, ਛੇ ਹਜ਼ਾਰ ਕਰੋੜ ਡਰੱਗ ਰੈਕਟ ਦਾ ਕੇਸ।
ਹੂੰ ਹੂੰ ਹੂੰ
ਇਹ ਛੇ ਹਜ਼ਾਰ ਡਰੱਗ ਰੈਕਟ ਦਾ ਕੇਸ, ਮੈਨੂੰ ਇਹ ਦੱਸੋ ਕਿ ਰਿਕਵਰੀ ਕੀ ਹੋਈ ਆ?
ਹੂੰ ਹੂੰ
ਹਾਂਜੀ, ਉੱਥੇ ਉੱਥੇ ਤੇ ਪਿਕ ਐਂਡ ਚੂਜ਼ ਕੀਤੀ ਆ, ਸਿਰਫ ਪੋਲੀਟੀਕਲ ਇੱਕ ਦੂਜੇ ਨੂੰ ਮਾਰਨ ਲਈ ਇਹ ਸਾਰੀਆਂ ਇਹਨਾਂ ਨੇ ਅਫਸਰਾਂ ਅਫਸਰਾਂ ਨੇ ਵੀ ਆਪਣੀ ਰੰਜਿਸ਼ ਕੱਢੀ, ਅਫਸਰਾਂ ਦੀ ਵੀ ਲੌਬੀਆਂ ਇਹਨਾਂ ਨੇ, ਅਫਸਰਾਂ ਨੇ ਵੀ ਇੱਕ ਦੂਜੇ ਨਾਲ ਰੰਜਿਸ਼ ਕੱਢੀ ਤੇ ਸਿਆਸੀ ਦੇ ਨਾਲ ਸਿਆਸਤਦਾਨਾਂ ਨੇ ਵੀ ਆਪਣੀ ਸੁਪੈਰਿਟੀ ਸੁਪਰੈਰਿਟੀ ਵਿਖਾਉਣ ਲਈ ਇਹ ਸਭ ਕੁਝ ਕੀਤਾ ਜੀ।
ਹੂੰ ਬਿਲਕੁਲ। ਹੂੰ ਖਡੂਰ ਸਾਹਿਬ ਦੀ ਜ਼ਿਮਨੀ ਦਾ ਜਿਹੜਾ ਬੜਾ ਜ਼ਿਕਰ ਹੁੰਦਾ, ਉਹ ਇੱਕ ਖਰੜਾ ਸੀ ਜਿਹੜਾ ਬੜਾ ਤਗੜਾ, ਉਹ ਤੁਸੀਂ ਕਹਿੰਦੇ ਹੋ ਗੈਪ ਹੋ ਗਿਆ, ਉਸ ਨੂੰ ਕਿੰਨੇ ਗੈਪ ਕਰਾਇਆ?
ਦੱਸੋ ਝੂਠ ਹੈ ਤੇ? ਉਹ ਗੈਬ ਜੀ, ਇਹ ਇਹ ਉਸ ਸਮੇਂ ਦੇ ਜਿਹੜੇ ਐਸਐਸਪੀ ਸਨ ਹਰਦਿਆਲ ਸਿੰਘ ਮਾਨ, ਉਹ ਉਸ ਸਮੇਂ ਦੇ ਐਸਐਸਪੀ ਸਨ ਜਿਹੜੇ ਇਸ ਕੇਸ ਨੂੰ ਵੀ ਹੈਂਡਲ ਕਰਦੇ ਪਏ ਸੀ, ਤੇ ਉਹ ਉਹਨਾਂ ਦੀ ਜੂਰੀਡਿਕਸ਼ਨ 'ਚ ਬਨੂੜ ਥਾਣਾ ਹੁੰਦਾ ਸੀ।
ਹੂੰ ਹੂੰ ਹੂੰ
ਤੇ ਗੱਲ ਤੇ ਹਮੇਸ਼ਾ ਹੈੱਡ ਦੀ ਹੁੰਦੀ ਜੀ, ਜ਼ਿਲ੍ਹੇ ਦਾ ਹੈੱਡ ਕੌਣ ਹੈ, ਜ਼ਿਲ੍ਹੇ ਦੇ ਹੈੱਡ ਤੋਂ ਪਤਾ ਲੱਗ ਸਕਦਾ ਕਿ ਕਿੰਨੇ ਕਰਾਇਆ, ਕਿੱਦਾਂ ਪ੍ਰੈਸ਼ਰ ਹੈ, ਕੀ ਕੁਛ ਹੈਗਾ, ਇਹ ਤੇ ਇਹੋ ਕਲੀਅਰ ਕਰ ਸਕਦੇ ਆ ਜੀ।
ਹੂੰ ਹੂੰ ਇੱਕ ਜਿਹੜਾ ਐਰਾ ਆਰ ਆਰ ਐਸ ਬੈਂਸ ਵਾਲਾ ਤੁਸੀਂ ਕਹਿੰਦੇ ਹੋ ਨੌ ਸੌ ਕੁਛ ਪੰਨਿਆਂ ਦਾ ਜਿਹੜਾ ਖਰੜਾ ਉਹ ਗੈਪ ਹੋਇਆ, ਉਹਨਾਂ ਗੈਪ ਹੋਏ ਪੰਨਿਆਂ ਦੇ ਵਿੱਚ ਕੀ ਖਾਸ ਸੀਗਾ, ਕੁਛ ਇਸ ਬਾਰੇ ਜਾਣਕਾਰੀ ਹੈ ਤੁਹਾਨੂੰ?
ਉਹ ਫੇਰ ਮੈਂ ਤੁਹਾਨੂੰ ਮੈਂ ਤਾਂ ਸਾਨੂੰ ਤਾਂ ਸ਼ਰਮ ਆਉਂਦੀ ਆ ਗੱਲ ਕਰਨ ਲੱਗਿਆ ਵੀ ਮੈਨੂੰ ਮੈਂ ਸ਼ਰਮ ਆਉਂਦੀ ਆ।
ਖੁੱਲ ਕੇ ਅੱਜ ਅਸੀਂ ਸਾਹਮਣੇ
ਉਹ ਜਿਹੜੇ ਨੌ ਹਜ਼ਾਰ ਪੰਨਿਆਂ ਦਾ ਉਹ ਸੈੱਟ ਜੋ ਕਈ ਵਾਰੀ ਗਏ ਪਹਿਲੇ ਕਈ ਵਾਰੀ ਬਣਾ ਕੇ ਦੇ ਕੇ ਗਏ ਆ। ਤੁਹਾਨੂੰ ਮੈਂ ਦੁਬਾਰਾ ਕੀ ਕਰ ਸਕਦਾ ਜੀ, ਕਈ ਵਾਰੀ ਉਹ ਕਾਗਜ਼ ਵਿੱਚੋਂ ਰਿਪਲੇਸ ਹੋਏ ਨੇ ਤੇ ਫੇਰ ਅਸੀਂ ਦੇ ਕੇ ਆਏ ਉਹਦੇ ਵਿੱਚ ਸੈੱਟ ਵਾਲਿਆਂ ਨੂੰ।
ਇਹ ਗੱਲ ਦੁਬਾਰਾ ਰਿਪੀਟ ਕਰ ਸਕਦੇ ਹੋ? ਹੂੰ
ਉਹਨਾਂ ਸੈੱਟ ਪੰਜ ਪੰਜ ਛੇ ਵਾਰੀ ਸੈੱਟਾਂ ਬਦਲੀਆਂ ਜੀ।
ਬਿਲਕੁਲ।
ਉਦੋਂ ਜਾ ਕੇ ਦੱਸੀਦਾ ਆਹ ਕਾਗਜ਼ ਕੱਢੋ, ਕਹਿੰਦੇ ਹੈ ਹੀ ਨਹੀਂ ਜੀ।
ਹੂੰ
ਫੇਰ ਅਸੀਂ ਆਉਣਾ, ਫੇਰ ਆਹ ਦੇਣੇ ਜੀ ਕਰਨੇ ਜੀ, ਆਹ ਆਹ ਲਓ ਜੀ।
ਹੂੰ
ਇਹ ਸਾਡੇ ਨਾਲ ਅਸੀਂ ਅਸੀਂ ਕੋਈ ਚਾਵਾਂ ਨੂੰ ਨਹੀਂ ਕਰਦੇ ਰਹੇ, ਜਿਹੜੀ ਸੱਚਾਈ ਸੀ ਉਹ ਜੱਗ ਜ਼ਾਹਿਰ ਹੋਣੀ ਚਾਹੀਦੀ, ਪੰਜਾਬੀਆਂ ਨੂੰ ਪਤਾ ਲੱਗਣਾ ਚਾਹੀਦਾ। ਇਹ ਇਹ ਸੱਚਾਈ ਹੈ ਜੀ।
ਹੂੰ ਹੂੰ ਜੋ ਅਕਾਲੀ ਦਲ ਦਾ ਹਾਲਾਤ ਇਸ ਵਕਤ ਬਣਿਆ ਹੋਇਆ, ਜਿਸ ਤਰ੍ਹਾਂ ਪਾਰਟੀ ਦਾ ਗ੍ਰਾਫ ਥੱਲੇ ਆਇਆ ਹੋਇਆ, ਗੱਠਜੋੜ, ਹਾਂਜੀ ਚਲੋ ਉੱਤੇ ਉੱਤੇ ਕਲੀਅਰ ਕਰ ਲਓ।
ਨਹੀਂ, ਤੁਸੀਂ ਇੱਕ ਮੈਨੂੰ ਸਵਾਲ ਕੀਤਾ ਸੀ ਗੱਠਜੋੜ ਦੀ ਗੱਲ ਕੀਤੀ, ਤੁਸੀਂ ਦੱਸੋ ਗੱਠਜੋੜ ਹੋਣਾ ਕਿੰਨਾ ਆ, ਕਿਹੜੇ ਅਕਾਲੀ ਦਲ ਨਾਲ?
ਹੂੰ
ਅਕਾਲੀ ਦਲ ਤਾਂ ਹੈ ਹੀ ਬੜੇ ਆ ਜੀ।
ਤਾਂ ਹੀ ਮੈਂ ਪੁੱਛਣ ਲੱਗਾ ਕਿ ਦੋ ਦੋ ਤੋਂ ਤਿੰਨ ਤਿੰਨ ਅਕਾਲੀ ਦਲ ਬਣ ਗਏ ਨੇ।
ਇਹ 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 ਤੇ ਸਾਡੇ ਹਾਈ ਕਮਾਂਡ ਨੇ ਵੇਖਣਾ ਜੀ, ਸਾਡੀ ਬੀਜੇਪੀ ਨੇ ਵੇਖਣਾ ਵੀ ਜਿਹੜੀ ਸਾਡੀ ਬੀਜੇਪੀ ਹਾਈ ਕਮਾਂਡ ਆ ਉਹ ਨਸ਼ਿਆਂ ਦੇ, ਗੁੰਡਾਗਰਦੀ ਦੇ, ਫਿਰੌਤੀਆਂ ਦੇ।
ਹੂੰ
ਮੈਂ ਪੋਲੀਟੀਕਲ ਇਹ ਮੈਂ ਇਹ ਮਤ ਸੋਚਣਾ ਕਿ ਮੈਂ ਬੀਜੇਪੀ ਕਰਕੇ ਗੱਲ ਕਰਨ ਲੱਗਾ, ਮੈਂ ਐਸੇ ਪੰਜਾਬੀ ਐਸੇ ਇੱਥੋਂ ਇੱਥੋਂ ਦਾ ਵਸਨੀਕ ਆ ਸੂਬੇ ਦਾ।
ਹੂੰ
ਪੰਜਾਬ ਦੀ ਇੰਨੀ ਮੰਦੀ ਹਾਲਤ ਹੋ ਗਈ ਆ ਆਰਥਿਕ ਪੱਖੋਂ, ਨਸ਼ਿਆਂ ਪੱਖੋਂ, ਗੁੰਡਾਗਰਦੀ ਪੱਖੋਂ, ਫਿਰੌਤੀਆਂ ਪੱਖੋਂ, ਲਾਅ ਐਂਡ ਆਰਡਰ ਪੱਖੋਂ, ਕਿਸਾਨੀ ਵੱਖਰੀ, ਕਿਸਾਨੀ ਦਾ ਵੱਖਰਾ ਹਾਲ ਮਾੜਾ, ਮੁਲਾਜ਼ਮਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ, ਨੌਜਵਾਨਾਂ ਨੂੰ ਨੌਕਰੀਆਂ ਦੇਣ ਲਈ ਨਹੀਂ, ਨੌਕਰਾਂ ਨੂੰ ਤਨਖਾਹਾਂ ਦੇਣ ਲਈ ਨਹੀਂ, ਕੋਈ ਕਾਰੋਬਾਰ ਨਹੀਂ, ਇੰਡਸਟਰੀ ਇੱਥੋਂ ਭੱਜ ਰਹੀ ਆ।
ਹੂੰ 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 ਹੂੰ
ਇਹ ਸਿਰ ਜਿੱਥੇ ਇਹ ਸਿਰਫ ਬੀਜੇਪੀ ਹੀ ਇੱਕ ਐਸੀ ਪਾਰਟੀ ਆ ਜਿੱਥੇ ਡਬਲ ਇੰਜਨ ਦੀ ਸਰਕਾਰ ਆ, ਉਹ ਸੂਬਿਆਂ ਦੇ ਵਾਰੇ ਨਿਆਰੇ ਹੋ ਗਏ ਨੇ।
ਹੂੰ
ਆ ਲਾਗੇ ਹਰਿਆਣਾ ਵੇਖ ਲਓ, ਲਾਗੇ ਰਾਜਸਥਾਨ ਵੇਖ ਲਓ, ਆ ਦਿੱਲੀ 'ਚ ਵੇਖ ਲਓ, ਆ ਯੂਪੀ 'ਚ ਗੁੰਡਾਗਰਦੀ ਨੱਥ ਪਾਈ ਬੀਜੇਪੀ ਨੇ।
ਹੂੰ
ਮੈਂ ਇਸ ਕਰਕੇ ਨਹੀਂ ਕਿ ਮੈਂ ਬੀਜੇਪੀ 'ਚ ਆ, ਇੱਕ ਦਰਦ ਆਉਂਦਾ ਕਿ ਪੰਜਾਬ ਦੇ ਕਿਹੜੇ ਹਾਲਾਤ ਆ, ਸਵਾਏ ਇੱਕ ਦੂਸ਼ਣਬਾਜ਼ੀ ਤੋਂ ਚੰਗੀਆਂ ਕਾਂਗਰਸ ਆ, ਅਕਾਲੀ ਦਲ ਆ, ਭਾਵੇਂ ਸ਼੍ਰੋਮਣੀ ਅਕਾਲੀ ਦਲ ਆ ਤੇ ਭਾਵੇਂ ਆਪ ਆ, ਸਵਾਏ ਦੂਸ਼ਣਬਾਜ਼ੀ ਤੋਂ ਸਵਾਏ ਕੁਛ ਨਹੀਂ ਰਹਿ ਗਿਆ।
ਕੁਛ ਨਹੀਂ ਰਹਿ ਗਿਆ।
ਤੇ ਇਹ ਇੱਕ ਆਉਣ ਵਾਲੀ ਪੀੜ੍ਹੀ ਸਾਨੂੰ ਸਾਨੂੰ ਜਿਹਦੇ ਅਸੀਂ ਇਹ ਧਰਤੀ ਤੇ ਰਹਿਣਾ ਨਹੀਂ ਆ, ਤੇ ਇਹ ਇਹ ਲੋਕ ਕੋਸਿਆ ਕਰਨਗੇ ਸਾਨੂੰ ਕਿ ਕੀ ਕਰ ਗਏ ਜੀ, ਸਵਾਏ ਦੂਸ਼ਣਬਾਜ਼ੀ ਤੋਂ ਕਿਸੇ ਨੂੰ ਕੋਈ ਦਰਦ ਨਹੀਂ ਆ, ਸਵਾਏ ਕੁਰਸੀ ਦੀਆਂ ਲੜਾਈਆਂ, ਚੌਧਰਾਂ ਦੀਆਂ ਲੜਾਈਆਂ, ਇਹ ਕੁਛ ਇਹ ਬਣਾ ਰਹੇ ਕਰ ਰਹੇ ਆ।
ਹੂੰ ਹੂੰ
ਅਜੇ ਵੀ ਮੈਂ ਬੇਨਤੀ ਕਰਾਂਗਾ ਪੰਜਾਬ ਵਾਸੀਆਂ ਨੂੰ ਕਿ ਤਗੜੇ ਹੋ ਕੇ ਭਾਰਤੀ ਹਰ ਪਾਰਟੀ ਨੂੰ ਮੌਕਾ ਦੇ ਦਿੱਤਾ ਜੀ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖੋ ਜਿਹਦੇ 'ਚ ਪਰਿਵਾਰਵਾਦ ਨਹੀਂ ਆ।
ਹੂੰ ਹੂੰ
ਇਹ ਜਿੰਨੀਆਂ ਪਾਰਟੀਆਂ ਸਾਰੇ 'ਚ ਪਰਿਵਾਰਵਾਦ ਹੈਗਾ।
ਹੂੰ
ਇੱਕ ਮੌਕਾ ਸਾਨੂੰ ਦੇ ਕੇ ਵੇਖੋ, ਜੇ ਪੰਜਾਬ ਦੀ ਸੇਵਾ 'ਚ ਅਸੀਂ ਫੇਲ ਹੋ ਜਾਂਗੇ, ਇਹ ਕਿਹੜੇ ਕੁੰਭ ਦੇ ਮੇਲੇ ਬਾਰੀ ਸਾਡੀ ਆਉਣੀ ਹੈ ਜੀ?
ਹੂੰ
ਅਗਲੇ ਨਿੱਤ ਇਲੈਕਸ਼ਨਾਂ ਤੁਰੀਆਂ ਰਹਿੰਦੀਆਂ ਜੀ।
ਅੱਛਾ ਬੋਨੀ ਜੀ, ਜਾਂਦੇ ਜਾਂਦੇ ਇੱਕ ਮੇਰੇ ਜ਼ਿਹਨ 'ਚ ਸਵਾਲ ਆ ਰਿਹਾ। ਬੀਤੇ ਦਿਨੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੂੰ ਮੈਂ interview ਵੀ ਕੀਤੀ ਹੈ ਤੇ ਉਹਨਾਂ ਨੂੰ ਪਾਰਟੀ 'ਚੋਂ ਪੰਜ ਸਾਲ ਦੇ ਲਈ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਸਸਪੈਂਡ ਕਰ ਦਿੱਤਾ ਗਿਆ। ਕੀ ਬੀਜੇਪੀ ਚਾਹੇਗੀ ਕਿ ਕੁੰਵਰ ਵਿਜੇ ਪ੍ਰਤਾਪ ਵਰਗਾ ਜਿਹੜਾ ਬੰਦਾ ਉਹ ਸਾਡੀ ਪਾਰਟੀ ਨਾਲ ਜੁੜੇ, ਇਮਾਨਦਾਰ, ਤੇ ਜਾਂ ਫਿਰ ਕਹਿ ਲਈਏ ਉਹਦੀ ਕੁਆਲੀਫਿਕੇਸ਼ਨ ਐਸੀ ਹੈ, ਉਹਨੂੰ ਹਰ ਇੱਕ ਕਾਨੂੰਨ ਦਾ ਪਤਾ, ਬੀਜੇਪੀ ਚਾਹੁੰਦੀ ਹੈ ਕਿ ਸਾਡੇ ਨਾਲ ਜੁੜਨ?
ਇਹ ਤੇ ਜੀ ਸਾਡੀ ਹਾਈ ਕਮਾਂਡ ਨੂੰ ਪਤਾ ਹੋਊ, ਸਾਡੇ ਪ੍ਰਧਾਨ ਜੀ ਜਾਖੜ ਸਾਹਿਬ ਨੇ, ਸਾਰੇ ਸੰਗਠਨ ਨੂੰ ਪਤਾ ਹੋਊਗਾ।
ਹੂੰ
ਪਰ ਮੈਂ ਆਪਣੇ ਉਹਨਾਂ ਤੋਂ ਇਲਾਵਾ ਇੱਕ ਆਪਣੇ ਮਨ ਦੀ ਗੱਲ ਕਰਨਾ ਚਾਹੁੰਦਾ। ਇਹੋ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਸਾਡੇ ਜਿਹੜੇ ਹੀ ਆਈਪੀਐਸ ਬੜੇ ਵਧੀਆ, ਬੜੇ ਇਮਾਨਦਾਰ ਅਫਸਰ ਰਹੇ।
ਹੂੰ ਆਫੀਸਰਸ। ਹੂੰ
ਇਹਨਾਂ ਨੇ ਬੇਅਦਬੀ ਦਾ, ਨਸ਼ਿਆਂ ਵਿਰੁੱਧ ਪੂਰੀ ਡਿਟੇਲ ਤੱਕ ਇਹਨਾਂ ਨੇ ਇਨਕੁਆਇਰੀਆਂ, ਸਿੱਟ ਬਣੀਆਂ, ਸਭ ਕੁਝ, ਬਾਦਲ ਸਾਹਿਬ ਕੋਲ ਵੀ ਗਏ, ਸਭ ਕੁਝ ਬੇਅਦਬੀਆਂ 'ਚ ਵੀ ਹੋਇਆ, ਸਿੱਟ ਨਸ਼ਿਆਂ ਵਿਰੁੱਧ ਵੀ ਹੋਇਆ।
ਹੂੰ ਹੂੰ
ਉਦੋਂ ਦੇ ਬਿਕਰਮ ਦੇ ਵੀ ਖਿਲਾਫ ਬੋਲਦੇ, ਉਦੋਂ ਤਾਂ ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਇਹ ਇਹ ਧਰਤੀ ਆ, ਸਾਨੂੰ ਹੋਕਾ ਦਿੰਦੇ ਸੀ ਪਾਤਸ਼ਾਹ ਦੇ ਨਾਂ ਤੇ, ਦਸਮ ਪਾਤਸ਼ਾਹ ਦੇ ਨਾਂ ਤੇ, ਤੇ ਹੁਣ ਉਹਦੇ ਹੱਕ 'ਚ ਬਿਆਨ ਦਿੰਦੇ ਪਏ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ, ਪਰ ਇਹ ਚਿੰਨੇ ਵੀ ਆ। ਮੈਂ ਅੱਗੇ ਤੁਹਾਨੂੰ ਕੀ ਕਹਿੰਦਾ ਪਿਆ, ਭਾਵੇਂ ਸ਼੍ਰੋਮਣੀ ਅਕਾਲੀ ਦਲ ਆ, ਭਾਵੇਂ ਕਾਂਗਰਸ ਆ, ਭਾਵੇਂ ਇਹ ਆਪ ਆ, ਤੇ ਭਾਵੇਂ ਜਿਨ੍ਹਾਂ ਨਾਲ ਤੁਸੀਂ ਹੁਣ ਸਾਡੇ ਆਈਪੀਐਸ ਸੀਨੀਅਰ ਸਾਡੇ ਸਤਿਕਾਰਯੋਗ ਨੇ, ਲੋਕਲ ਐਮਐਲਏ ਨੇ, ਇਹ ਇਹ ਮੈਨੂੰ ਨਹੀਂ ਪਤਾ ਕਿ ਕਹਿੰਦੇ ਕੀ ਤੇ ਹਾਥੀ ਦੇ ਦੰਦ ਖਾਣ ਨੂੰ ਕੀ ਤੇ ਵਿਖਾਉਣ ਨੂੰ ਕੀ, ਕਿ ਕੀ ਸਿਆਸੀ ਰੋਟੀਆਂ ਸੇਕਦੇ ਆ।
ਹੂੰ
ਅਜੇ ਕੋਈ ਜਾਣਾ ਢਿੱਡੋਂ ਸਾਫ ਨਹੀਂ ਪੰਜਾਬ ਦੇ ਪੰਜਾਬੀ ਨਾ, ਇਹ ਸੱਚੇ ਪਾਤਸ਼ਾਹ ਹੀ ਆ, ਉਸ ਮਾਲਕ ਹੀ ਆ ਕਿ ਸਮੱਤ ਬਖਸ਼ੇ, ਬਲ ਬਖਸ਼ੇ ਕਿ ਪੰਜਾਬ ਦਾ ਸੁਧਾਰ ਕਰ ਸਕੀਏ।
ਠੀਕ ਹੈ ਬੋਨੀ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ।
ਧੰਨਵਾਦ ਜੀ।
ਸੋ ਜੀ, ਬੇਬਾਕ ਤਰੀਕੇ ਦੇ ਨਾਲ ਆਪਣੀ ਆਵਾਜ਼ ਨੂੰ ਬੁਲੰਦ ਰੱਖਦੇ ਹੋਇਆਂ Amarpal Singh Boni Ajnala ਨੇ ਇੱਕ ਵਾਰੀ ਫਿਰ ਆਪਣਾ ਝੰਡਾ ਗੱਡ ਦਿੱਤਾ। ਮਜੀਠੀਆ ਉਹਨਾਂ ਦੇ ਖਿਲਾਫ ਉਹਨਾਂ ਨੇ ਬਿਆਨ ਜਿਹੜੇ ਉਹ ਜਿਹੜੇ ਦਰਜ ਕਰਵਾਏ ਨੇ, ਉਸ ਦੇ ਉੱਤੇ ਫਿਰ ਅੱਜ ਆਪਣਾ ਸਟੈਂਡ ਪੱਕਾ ਰੱਖਿਆ ਜੋ ਦੋ ਹਜ਼ਾਰ ਤੇਰਾਂ ਦੇ ਵਿੱਚ ਉਹਨਾਂ ਨੇ ਰੱਖਿਆ ਸੀ, ਅੱਜ ਵੀ ਉਸੇ ਤਰ੍ਹਾਂ ਉਹ ਕਹਿੰਦੇ ਨੇ ਸਟੈਂਡ। ਆਉਣ ਵਾਲੇ ਸਮੇਂ 'ਚ ਸਥਿਤੀ ਕੀ ਬਣਦੀ ਹੈ, ਕਿੱਥੇ ਹੈ ਨਿਚੋੜ ਜਿਹੜਾ ਉਹ ਨਿਕਲ ਕੇ ਸਾਹਮਣੇ ਆਏਗਾ, ਸਭ ਪਤਾ ਲੱਗ ਜਾਏਗਾ। ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, the Punjabi link, Amritsar.